ਆ ਬੈਠੇ ਹੋ ਪੁੱਤ ਬੈਠੇ ਹੋ ਮੇਰੇ ਬਜ਼ੁਰਗ ਬੈਠੇ ਹੋ ਮਾਮਾ ਬੈਠੇ ਹੋ ਭੈਣਾ ਬੈਠੇ ਹੋ ਤੇ ਧੀਆਂ ਬੈਠੀਆਂ ਇੱਕ ਗੱਲ ਤੁਹਾਡਾਂ ਨਾਲ ਸਾਂਝੀ ਕਰਾਂਗਾ ਮੈਨੂੰ ਤੁਸੀਂ ਉਹਦਾ ਜਵਾਬ ਦੇਣਾ ਜੇ ਚੰਗੀ ਲੱਗੀ ਤਾਂ ਜਰੂਰ ਮੰਨਿਓ ਜੇ ਨਾ ਚੰਗੀ ਲੱਗੀ ਤੇ ਫਿਰ ਉਹ ਮੰਨਿਓ ਨਾ ਤੁਸੀਂ ਅੱਛਾ ਜੇ ਚੰਗੀ ਲੱਗੀ ਅੱਜ ਪਰਨ ਕਰਕੇ ਜਾਇਓ ਵੀ ਇੱਕ ਤਾਂ ਇਹ ਗੱਲ ਮੁੜ ਕੇ ਨਹੀਂ ਕਰਨੀ ਇੱਕ ਇਹ ਵੀ ਇਹ ਗੱਲ ਹੋਰਾਂ ਨੂੰ ਵੀ ਇਹ ਦੱਸਾਂਗੇ ਹੁਣ ਇਹ ਦੱਸੋ ਜੀ ਤੁਹਾਡੇ ਚ ਐਸੇ ਸੱਜਣ ਬੈਠੇ ਨੇ ਜਿਨ੍ਹਾਂ ਨੇ ਬਹੁਤ ਵੱਡੀਆਂ-ਵੱਡੀਆਂ ਡਿਗਰੀਆਂ ਕੀਤੀਆਂ ਹੋਈਆਂ ਨੇ ਮੇਰੇ ਸਾਹਮਣੇ ਤੁਸੀਂ ਬੈਠੇ ਹੋ ਕਿਸੇ ਨੇ ਪੀ ਐਚ ਡੀ ਕੀਤੀ ਆ ਕਿਸੇ ਨੇ ਐਮ ਏ ਕੀਤੀ ਆ ਗ੍ਰੈਜੂਏਟ ਹੋ ਤੁਸੀਂ ਐਜੂਕੇਸ਼ਨ ਲਈ ਬੈਠੇ ਹੋ ਵਧੀਆ-ਵਧੀਆ ਆਫੀਸਰ ਮੇਰੇ ਸਾਹਮਣੇ ਬੈਠੇ ਹੋ ਭੈਣਾ ਬੈਠੀਆਂ ਤੁਸੀਂ ਪੜੀਆਂ-ਲਿਖੀਆਂ ਇੱਕ ਗੱਲ ਦੱਸੋ ਜੀ ਤੁਸੀਂ ਆਪਣੇ ਘਰ ਕਦੇ ਵੀ ਮੈਨੂੰ ਸਿਰ ਹਿਲਾ ਕੇ ਦੱਸਿਓ ਆਪਣੇ ਘਰ ਤੁਸੀਂ ਜੋੜੇ ਪਾ ਕੇ ਤੇ ਖੜ ਕੇ ਪ੍ਰਸ਼ਾਦਾ ਛਕਿਆ ਜਵਾਬ ਹੈ ਤੁਹਾਡੇ ਕੋਲ ਜੋੜੇ ਪਾ ਕੇ ਤੇ ਖੜ ਕੇ ਇਹਦਾ ਜਵਾਬ ਹੈ ਨਹੀਂ ਛਕਿਆ ਤੇ ਇੱਥੇ ਕੀ ਕਰਕੇ ਆਏ ਹੋ ਤੁਸੀਂ ਤੁਹਾਡੇ ਚੋਂ 100 ਦੇ ਵਿੱਚੋਂ ਪੰਜ ਬੰਦਿਆਂ ਨੇ ਜੋੜੇ ਉਤਾਰ ਕੇ ਪ੍ਰਸ਼ਾਦਾ ਛਕਿਆ ਤੇ 95 ਨੇ ਤੁਸੀਂ ਜੋੜੇ ਪਾ ਕੇ ਤੇ ਖੜ ਕੇ ਪ੍ਰਸ਼ਾਦਾ ਛਕਿਆ ਅੱਛਾ ਅਗਲੀ ਗੱਲ ਤਿੰਨ ਚਾਰ ਪੁਆਇੰਟ ਪੁੱਛੂੰਗਾ ਚੰਗਾ ਲੱਗਿਆ ਤਾਂ ਮੰਨ ਲਿਓ ਨਾ ਲੱਗਿਆ ਤਾਂ ਜਮਾ ਨਾ ਮੰਨਿਓ ਇੱਥੇ ਜਿੱਥੇ ਆਪਾਂ ਆਏ ਆ ਇਹਨੂੰ ਕੀ ਆਖਦੇ ਆਪਾਂ ਜਿੱਥੇ ਲੰਗਰ ਛਕ ਕੇ ਆਇਆ ਗੁਰੂ ਕਾ ਲੰਗਰ ਤੇ ਗੁਰੂ ਕੇ ਲੰਗਰ ਦੀ ਮਰਜ਼ਾਦਾ ਪੜੀਆ ਕਦੇ ਵੀ ਗੁਰੂ ਕੇ ਲੰਗਰ ਦੀ ਮਰਯਾਦਾ ਕੀ ਹੈ ਹਾਂ 2 ਪੁਆਇੰਟ ਹੋ ਗਏ ਤੀਸਰਾ ਪੁਆਇੰਟ ਖੜ ਕੇ ਭੋਜਨ ਕੌਣ ਖਾਂਦਾ ਹੁੰਦਾ ਹੈ ਤੁਹਾਨੂੰ ਇਹ ਪਤਾ ਹੈ ਖੜ ਕੇ ਕੌਣ ਖਾਂਦਾ ਹੈ ਭਲਾ ਹਰਾ ਚਾਰਾ ਪੱਠੇ ਖੜ ਕੇ ਮੱਝ ਗਾਂ ਬੱਕਰੀ ਕੁੱਤਾ ਤੇ ਹੋਰ ਜਿੰਨੇ ਪਸ਼ੂ ਨੇ ਉਹ ਖੜ ਕੇ ਕਦੇ ਵੀ ਤੁਸੀਂ ਮੱਝ ਨੂੰ ਬੈਠੀ ਨੂੰ ਹਰੇ ਪੱਠੇ ਨਹੀਂ ਖਾਂਦੇ ਵੇਖੋਗੇ ਖੜ ਕੇ ਖਾਂਦੀਆਂ ਨੇ ਇਹ ਤੇ ਬੰਦਾ ਬੰਦਾ ਹਮੇਸ਼ਾ ਬੈਠ ਕੇ ਭੋਜਨ ਕਰਦਾ ਹੈ ਹਮੇਸ਼ਾ ਬੈਠ ਕੇ ਇੱਕ ਕੋਈ ਥਾਂ ਰਹੇਗੀ ਗੁਰੂ ਦਾ ਘਰ ਜਿੱਥੇ ਅਸੀਂ ਜੋੜੇ ਪਾ ਕੇ ਤੇ ਖੜ ਕੇ ਪ੍ਰਸ਼ਾਦਾ ਛਕਦੇ ਆਂ ਸਾਡੇ ਕੋਲ ਜਵਾਬ ਹੈ ਕੋਈ ਹਾਂ ਮੈਂ ਉੱਥੇ ਚਾਰ ਪੰਜ ਬੱਚਿਆਂ ਨੂੰ ਬੇਨਤੀ ਕੀਤੀ ਬੜਾ ਉਹਨਾਂ ਦਾ ਮੈਂ ਧੰਨਵਾਦੀ ਆ ਤੁਸੀਂ ਵੀ ਮੰਨ ਲਓ ਪਰ ਤੁਹਾਨੂੰ ਇਸ ਇਹ ਗੱਲ ਦੱਸੀ ਨਹੀਂ ਕਿਸੇ ਨੇ ਤੁਹਾਡਾ ਦੋਸ਼ ਨਹੀਂ ਹੈ ਇਹ ਅੱਜ ਤੋਂ ਤੁਸੀਂ ਪ੍ਰਣ ਕਰੋਗੇ ਵੀ ਹਾਂ ਅੱਗੇ ਤੋਂ ਅਸੀਂ ਨਹੀਂ ਕਰਾਂਗੇ ਜਦੋਂ ਦੱਸਿਆ ਗਿਆ ਨਾ ਸਾਨੂੰ ਫਿਰ ਪਤਾ ਲੱਗੇਗਾ ਤੇ ਕੀ ਗੱਲ ਜੀ ਅਸੀਂ ਗੁਰੂ ਦੇ ਘਰ ਆ ਕੇ ਮਰਜਾਦਾ ਦੀਆਂ ਧੱਜੀਆਂ ਡਾਉਨਿਆਂ ਕੀ ਅਸੀਂ ਮਰਜਾਦਾ ਵਿਗਾੜਨ ਵਾਸਤੇ ਭੇਜਿਆ ਵਾਹਿਗੁਰੂ ਨੇ ਜਾ ਮਰਜ਼ਾਦਾ ਬਣਾਉਣ ਵਾਸਤੇ ਪੇ ਜਮੈਂ ਪਿਆਰ ਚ ਬੇਨਤੀ ਕਰ ਰਿਹਾ ਤੁਹਾਨੂੰ ਪਿਆਰ ਚ ਇਹਦੇ ਨਾਲ ਸਾਨੂੰ ਗੁਰੂ ਦੀ ਖੁਸ਼ੀ ਮਿਲਣੀ ਹੈ ਇਹਦੇ ਨਾਲ ਅਸੀਂ ਇੱਕ ਚੰਗੇ ਮਨੁੱਖ ਬਣਾਂਗੇ ਇਹਦੇ ਨਾਲ ਕੱਲ ਨੂੰ ਸਾਨੂੰ ਕੋਈ ਉਂਗਲ ਕਰਕੇ ਨਹੀਂ ਕਹਿ ਸਕੇਗਾ ਵੀ ਤੁਸੀਂ ਆ ਕੀ ਕਰ ਰਹੇ ਹੋ ਜਦੋਂ ਅਸੀਂ ਆਪਣੇ ਘਰ ਬੈਠ ਕੇ ਪ੍ਰਸ਼ਾਦਾ ਛਕਦੇ ਆ ਜੋੜੇ ਉਤਾਰ ਕੇ ਪ੍ਰਸ਼ਾਦਾ ਛਕਦੇ ਆ ਤੇ ਇੱਥੇ ਖੁਰਲੀਆਂ ਲਾਉਣ ਦੀ ਕਿਹੜੀ ਲੋੜ ਪੈਗੀ ਹੈ ਗੁਰੂ ਕਾ ਲੰਗਰ ਥੋੜਾ ਜਿਹਾ ਸਾਨੂੰ ਜਾਗਣਾ ਪਵੇਗਾ ਇਹ ਕੱਲੇ ਇਸ ਪਿੰਡ ਦੀ ਨਹੀਂ ਮੈਂ ਗੱਲ ਕਰ ਰਿਹਾ ਇਹ ਹਰ ਇੱਕ ਪਿੰਡ ਦੇ ਵਿੱਚ ਇਹੀ ਕੁਛ ਹੋ ਗਿਆ ਹਰ ਇੱਕ ਪਿੰਡ ਦੇ ਵਿੱਚ ਇਹੀ ਕੁਛ ਹੋ ਗਿਆ ਜਿਹੜੇ ਹੁਣ ਆਪਾਂ ਵੇਟਰ ਬੁਲਾਉਨੇ ਆ ਨਾ ਤੋ ਉਹ ਸਿਰ ਟੱਕਦੇ ਨੇ ਨਾ ਉਹ ਗੰਦੀਆਂ ਮੰਦੀਆਂ ਜਰਾਬਾਂ ਉਤਾਰਦੇ ਨੇ ਨਾ ਉਹ ਬੂਟ ਉਤਾਰਦੇ ਨੇ ਅਸੀਂ ਪ੍ਰਸ਼ਾਦਾ ਛੱਕ ਰਹੇ ਸੀ ਉੱਥੇ ਮੈਟ ਪਿਛਾ ਕੇ ਛੱਕ ਕੇ ਆਏ ਆ ਕਿਉਂਕਿ ਗੱਲ ਉਹ ਬੰਦਾ ਕਹਿ ਸਕਦਾ ਜਿਹੜਾ ਖੁਦ ਪਹਿਰਾ ਦਿੰਦਾ ਹੈ ਮੈਟ ਤੇ ਬੈਠ ਕੇ ਮੈਂ ਘਰੇ ਵੀ ਆਪਣੇ ਮੰਜੇ ਤੇ ਬੈਠ ਕੇ ਪ੍ਰਸ਼ਾਦਾ ਨਹੀਂ ਛੱਕਦਾ ਮੈਂ ਆਪਣੇ ਘਰ ਵੀ ਫਰਸ਼ ਤੇ ਬੈਠ ਕੇ ਪ੍ਰਸ਼ਾਦਾ ਛਕਦਾ ਇੱਕ ਕੱਪੜਾ ਵਿਛਾ ਲੈਣਾ ਤੇ ਫਰਸ਼ ਤੇ ਬੈਠ ਕੇ ਪ੍ਰਸ਼ਾਦਾ ਛਕਦਾ ਇਹਦਾ ਬਹੁਤ ਵੱਡਾ ਸਾਇੰਸ ਦੇ ਤੌਰ ਤੇ ਵੀ ਗੋਣਾ ਜਦੋਂ ਤੁਸੀਂ ਧਰਤੀ ਤੇ ਬੈਠ ਕੇ ਪ੍ਰਸ਼ਾਦਾ ਸ਼ਕੋਗੇ ਪਿਆਰ ਵਾਲਿਓ ਤੁਹਾਡੇ 50 ਪੈਸੇ ਰੋਗ ਖਤਮ ਹੋਣਗੇ ਗੁਰੂ ਮਹਾਰਾਜ ਜੀ ਨੇ ਪੰਗਤ ਐਵੇਂ ਨਹੀਂ ਬਣਾਈ ਖੜ ਕੇ ਪ੍ਰਸ਼ਾਦਾ ਛਕਣ ਦਾ ਬਹੁਤ ਵੱਡਾ ਦੋਸ਼ ਹੈ ਸਾਡੇ ਸਰੀਰ ਨੂੰ ਨੁਕਸਾਨ ਨੇ ਖੜ ਕੇ ਪ੍ਰਸ਼ਾਦਾ ਛਕਣ ਦੇ ਕਿਸੇ ਵੈਦ ਨੂੰ ਮਿਲਿਓ ਕਿਸੇ ਡਾਕਟਰ ਨੂੰ ਮਿਲਿਓ ਤੇ ਫਿਰ ਸਾਧ ਸੰਗਤ ਅਸੀਂ ਗੁਰੂ ਦੇ ਘਰ ਆ ਕੇ ਹੀ ਮਰਜਾਦਾ ਦੀਆਂ ਤਾਂ ਜੀਆਂ ਓਡਾਉਣੇ ਆ ਤੇ ਤੁਸੀਂ ਹੁਣ ਪਰਨ ਕਰਿਓ ਮੈਂ ਲੰਗਰ ਚ ਜਾਊਂਗਾ ਅਸੀਂ ਪ੍ਰਸ਼ਾਦਾ ਛਕੀਏ ਤੇ ਸਾਡੇ ਕੋਲੋਂ ਦੀ ਨਾ ਇਹ ਥਾਲਾਂ ਦੇ ਨਾਲ ਜੋੜੇ ਲੈ ਲੈ ਕੇ ਸੰਗਤ ਉਥੋਂ ਲੰਗੀ ਜਾਵੇ। ਮੈਂ ਹੁਣ ਇਥੋਂ ਸਮਾਪਤੀ ਤੋਂ ਬਾਅਦ ਜਾਵਾਂਗਾ ਮੈਂ ਵੇਖੂ ਮੇਰੇ ਵੀਰਾਂ ਨੇ ਮੇਰੇ ਪਿਓਆਂ ਨੇ ਮੇਰੇ ਪੁੱਤਰਾਂ ਨੇ ਇਹ ਮੇਰੀ ਬੇਨਤੀ ਕਿੰਨੀ ਕ ਮੰਨੀ ਐ ਵੀ ਤੁਸੀਂ ਕੋਈ ਪੈਰ ਨਹੀਂ ਠਰਦੇ ਅਸੀਂ ਤਾਂ ਜੋੜੇ ਪਾਏ ਨਹੀਂ ਸਾਨੂੰ ਕਿੰਨੀ ਕ ਠੰਡ ਲੱਗ ਗਈ ਤੇ ਅਸੀਂ ਬਹਾਨਾ ਪਤਾ ਕੀ ਕਰਦੇ ਆ ਠੰਡ ਹੈ ਜੀ ਫਰਸ਼ ਠੰਡਾ ਹੈ ਕਿਉਂ ਜਦੋਂ ਕਣਕਾਂ ਨੂੰ ਪਾਣੀ ਲਾਉਣ ਜਾਣਾ ਉਹਦਾ ਜਰਾਬਾਂ ਪੱਕੀ ਜਾਣਾ ਹੈ ਉਦੋਂ ਉਦੋਂ ਪੈਰ ਠਰਦੇ